ਹਾਂਜੀ, ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਵਿਸ਼ਵ ਇਤਿਹਾਸ ਦਾ ਟੌਪਿਕ Renaissance ਜਾਂ ਆਪਾਂ ਪੰਜਾਬੀ ਚ ਉਹਨੂੰ ਕਹਿੰਦੇ ਆ ਪੁਨਰਜਾਗਰਣ, ਉਹ ਕਰਨ ਜਾ ਰਹੇ ਹਾਂ, ਜੋ ਮਾਸਟਰ ਕੈਡਰ ਐਸਐਸਟੀ ਤੇ ਲੈਕਚਰਰ ਹਿਸਟਰੀ ਇਹਨਾਂ ਦੇ ਵਿੱਚ ਇਹ ਟੌਪਿਕ ਆਉਂਦਾ ਗਾ। ਤਾਂ ਪਹਿਲਾ ਜਿਹੜਾ ਪ੍ਰਸ਼ਨ ਕੀ ਆ ਵੀ ਪੁਨਰਜਾਗਰਣ ਜਾਂ Renaissance ਸ਼ਬਦ ਕਿਹੜੀ ਭਾਸ਼ਾ ਦਾ ਬਣਿਆ ਹੋਇਆ? ਤਾਂ ਇਹਦਾ ਉੱਤਰ ਆਊਗਾ ਜੀ ਫਰਾਂਸੀਸੀ। ਤਾਂ ਇਹਦਾ ਉੱਤਰ ਆ ਗਿਆ ਫਰਾਂਸੀਸੀ ਭਾਸ਼ਾ ਸ਼ਬਦ ਆ ਇਹ Renaissance, ਜਿਹਦਾ ਮਤਲਬ ਹੈ ਪੁਨਰਜਾਗਰਨ, ਮਤਲਬ ਦੁਬਾਰੇ ਜਾਗਣਾ। ਤੇ ਪੁਨਰਜਾਗਰਨ ਦਾ ਜਿਹੜਾ ਆਰੰਭ ਆ ਉਹ ਕਦੋਂ ਤੇ ਕਿੱਥੇ ਹੋਇਆ ਸੀਗਾ ਜੀ? ਪੁਨਰਜਾਗਰਨ ਦਾ ਜਿਹੜਾ ਆਰੰਭ ਆ ਉਹ ਚੌਦ੍ਹਵੀਂ ਸਦੀ ਦੇ ਵਿੱਚ ਯੂਰਪ ਦੇ ਵਿੱਚ ਹੋਇਆ ਸੀਗਾ। ਵੈਸੇ ਯੂਰਪ ਦਾ ਜਿਹੜਾ ਇਟਲੀ ਦੇਸ਼ ਆ ਉੱਥੋਂ ਸ਼ੁਰੂਆਤ ਹੁੰਦੀ ਆ ਪੁਨਰਜਾਗਰਨ ਦੀ। ਲੋਕ ਦੁਬਾਰੇ ਜਾਗਦੇ ਆ। ਪਹਿਲਾਂ ਲੋਕ ਕੀ ਸੀ, ਧਰਮ ਦੇ ਬੰਧਨਾਂ ਦੇ ਵਿੱਚ ਬੱਝ ਗਏ ਸੀਗੇ, ਲੋਕਾਂ ਦੇ ਵਿੱਚ ਕਹਿ ਲਈਏ ਅਗਿਆਨਤਾ ਆ ਗਈ ਸੀਗੀ, ਤੇ ਬਾਅਦ ਚ ਫਿਰ ਇਹਨਾਂ ਨੂੰ ਜਗਾਉਂਦੇ ਆ, ਦਾਂਤੇ ਵਰਗੇ ਆਉਂਦੇ ਆ, ਉਹ ਜਗਾਉਣਗੇ ਇਹਨਾਂ ਨੂੰ ਆ ਕੇ, ਤਾਂ ਉਹਨੂੰ ਕਹਿੰਦੇ ਆ ਪੁਨਰਜਾਗਣਾ, ਪੁਨਰ ਜਾਗਣਾ ਜਾਂ ਪੁਨਰਜਾਗਰਣ। ਤਾਂ ਇਹਦਾ ਆਰੰਭ ਹੁੰਦਾ ਸੀ ਚੌਦ੍ਹਵੀਂ ਸਦੀ ਦੇ ਵਿੱਚ ਯੂਰਪ ਦੇ ਵਿੱਚ ਹੋਇਆ ਸੀ। ਤੇ ਯੂਰਪ ਦਾ ਕਿਹੜਾ ਦੇਸ਼ ਸੀ? ਇਟਲੀ। ਵੀ ਕਿਹੜੇ ਦੇਸ਼ ਤੋਂ ਹੁੰਦਾ? ਇਟਲੀ ਦੇ ਵਿੱਚ ਹੁੰਦਾ ਗਾ। ਤੀਜਾ ਗਾ ਧਰਮ ਯੁੱਧ ਜਾਂ ਧਰਮ ਯੁੱਧਾਂ ਤੋਂ ਕੀ ਭਾਵ ਆ, ਜਿਹਨੂੰ ਕਰੂਸੇਡ ਕਹਿੰਦੇ ਆ। ਹੁਣ ਜਿਹੜੇ ਈਸਾਈ ਧਰਮ ਦੇ ਸਥਾਨ ਸੀ ਜੇਰੂਸਲੇਮ, ਈਸਾਈ ਧਰਮ ਦੇ ਜਿਹੜੇ ਸਥਾਨ ਸੀਗੇ ਜੇਰੂਸਲੇਮ, ਉੱਥੇ ਉਹ ਜਿੰਨੇ ਵੀ ਸਥਾਨ ਸੀਗੇ ਉਹਨਾਂ ਨੂੰ ਪ੍ਰਾਪਤ ਕਰਨ ਦੇ ਲਈ ਜਿਹੜੇ ਯੂਰਪ ਦੇ ਈਸਾਈ ਆ ਤੇ ਇਧਰੋਂ ਆਪਣੇ ਏਸ਼ੀਆ ਦਾ ਜਿਹੜਾ ਤੁਰਕ ਦੇਸ਼ ਸੀ, ਤੁਰਕ ਵਾਲੇ ਸੀਗੇ, ਉਹਨਾਂ ਦੇ ਵਿਚਾਲੇ ਗਿਆਰ੍ਹਵੀਂ ਸਦੀ ਤੋਂ ਲੈ ਕੇ ਚੌਦ੍ਹਵੀਂ ਸਦੀ ਦੇ ਵਿਚਾਲੇ ਯੁੱਧ ਚੱਲੇ ਸੀਗੇ, ਜਿਨ੍ਹਾਂ ਨੂੰ ਕਰੂਸੇਡ ਕਿਹਾ ਜਾਂਦਾ ਹੈਗਾ। ਠੀਕ ਹੈ ਜੀ, ਕਰੂਸੇਡ ਕੀ ਨੇ? ਧਾਰਮਿਕ ਯੁੱਧ ਹੋਏ ਆ, ਈਸਾਈ ਤੇ ਮੁਸਲਮਾਨਾਂ ਦੇ ਵਿਚਾਲੇ ਯੁੱਧ ਹੋਏ ਆ। ਈਸਾਈ ਯੂਰਪ ਦੇ ਸੀਗੇ, ਮੁਸਲਮਾਨ ਜਿਹੜੇ ਤੁਰਕ ਦੇ ਸੀ, ਇਹਨਾਂ ਦੇ ਵਿਚਾਲੇ ਗਿਆਰ੍ਹਵੀਂ ਸਦੀ ਤੋਂ ਲੈ ਕੇ ਚੌਦ੍ਹਵੀਂ ਸਦੀ ਤੱਕ ਇਹ ਯੁੱਧ ਲੜੇ ਗਏ ਸੀਗੇ। ਤਾਂ ਉਸ ਵਕਤ ਪੋਪ ਇਹੀ ਕਹਿ ਰਿਹਾ ਸੀਗਾ ਯੂਰਪ ਵਾਲਿਆਂ ਨੂੰ, ਈਸਾਈਆਂ ਨੂੰ, ਵੀ ਯੁੱਧ ਆ ਜਿਹੜੇ ਇਹ ਆਪਾਂ ਜਿੱਤਾਂਗੇ, ਵੀ ਇਹ ਯੁੱਧ ਭਾਈ ਈਸਾਈ ਜਿੱਤਣਗੇ। ਪਰ ਹੋਇਆ ਉਲਟ, ਉਹ ਯੁੱਧ ਆ ਜਿਹੜੇ ਤੁਰਕ ਵਾਲੇ ਜਿੱਤ ਗਏ। ਇਸੇ ਕਰਕੇ ਲੋਕਾਂ ਦਾ ਜਿਹੜਾ ਪੋਪ ਤੋਂ ਜਾਂ ਚਰਚ ਤੋਂ ਵਿਸ਼ਵਾਸ ਉੱਠ ਖੜਿਆ। ਇਸੇ ਕਰਕੇ ਫਿਰ ਲੋਕ ਵਿਗਿਆਨਕ ਢੰਗ ਨਾਲ ਸੋਚਣ ਲੱਗੇ ਵੀ ਹਾਰੇ ਕਿਉਂ ਆ। ਕਿਤੇ ਨਾ ਕਿਤੇ ਇਹ ਕਾਰਨ ਵੀ ਬਣਦਾ ਗਾ ਪੁਨਰਜਾਗਰਨ ਜਿਹੜਾ ਆਉਂਦਾ ਗਾ, ਜਾਗਰਤੀ ਆਉਂਦੀ ਹੈ ਲੋਕਾਂ ਦੇ ਵਿੱਚ। ਚੌਥਾ ਲਿਖਿਆ ਗਾ ਵੀ ਪੁਨਰਜਾਗਰਨ ਦਾ ਆਰੰਭ ਕਿਹੜੇ ਯੂਰਪੀ ਦੇਸ਼ ਤੋਂ ਹੋਇਆ? ਉਹ ਹੋਇਆ ਜੀ ਇਟਲੀ ਤੋਂ। ਇਟਲੀ ਦੇਸ਼ ਦੇ ਵਿੱਚ ਉਹਦੀ ਸ਼ੁਰੂਆਤ ਹੁੰਦੀ ਆ। ਪੰਜਵੇਂ ਚ ਕੀ ਲਿਖਿਆ? ਪੁਨਰਜਾਗਰਨ ਕਾਲ ਦੇ ਦੋ ਅੰਗਰੇਜ਼ੀ ਸਾਹਿਤਕਾਰਾਂ ਤੇ ਉਹਨਾਂ ਦੀਆਂ ਰਚਨਾਵਾਂ ਦੱਸੋ। ਇੱਕ ਤਾਂ ਹੈਗਾ ਜੀ ਜੈਫਰੇ ਚੌਸਰ, ਇਹਨੇ ਲਿਖੀ ਸੀ ਕੈਂਟਰਬਰੀ ਟੇਲਸ। ਇੱਕ ਟਾਮਸ ਮੂਰ ਆ, ਇਹਨੇ ਲਿਖੀ ਸੀ ਕਿਤਾਬ ਯੂਟੋਪੀਆ। ਠੀਕ ਹੈ ਜੀ, ਇਹ ਪੁਨਰਜਾਗਰਨ ਕਾਲ ਦੇ ਦੋ ਅੰਗਰੇਜ਼ੀ ਸਾਹਿਤਕਾਰ ਆ, ਇਹਨਾਂ ਨੇ ਕਵਿਤਾਵਾਂ ਲਿਖੀਆਂ ਜਾਂ ਕਹਿ ਲਈਏ ਸਾਹਿਤ ਲਿਖਿਆ, ਜਿਹਦੇ ਕਰਕੇ ਲੋਕ ਜਾਗਰੂਕ ਹੋਏ ਸੀ ਵੀ ਪੁਨਰਜਾਗਰਨ ਦੇ ਸਮੇਂ ਦੇ ਇਹ ਬੰਦੇ ਕਹਿ ਲਈਏ ਸਾਹਿਤਕਾਰ ਹੋਏ ਆ। ਕਿੰਨਾ ਤਿੰਨ ਵਿਗਿਆਨਕ ਕਾਢਾਂ ਨੇ ਪੁਨਰਜਾਗਰਨ ਲਹਿਰ ਨੂੰ ਯੂਰਪ ਦੇ ਵਿੱਚ ਫੈਲਾਇਆ ਸੀਗਾ? ਉਹ ਕਿਹੜੀਆਂ ਤਿੰਨ ਕਾਢਾਂ ਸੀਗੀਆਂ ਜੀ? ਇੱਕ ਤਾਂ ਹੋ ਗਈ ਛਾਪੇਖਾਨੇ ਦੀ ਕਾਢ, ਦੂਜੀ ਕੰਪਾਸ ਦੀ ਖੋਜ ਹੋ ਗਈ ਤੇ ਤੀਜੀ ਹੋ ਗਈ ਗੋਲਾ ਬਰੂਦ। ਆਹ ਤਿੰਨੇ ਜਿਹੜੀਆਂ ਕਾਢਾਂ ਸੀਗੀਆਂ ਇਹਨੇ ਪੁਨਰਜਾਗਰਨ ਦੀ ਲਹਿਰ ਨੂੰ ਪੂਰੇ ਯੂਰਪ ਦੇ ਵਿੱਚ ਫੈਲਾਤਾ ਸੀ।
ਪੁਨਰ ਜਾਗਰਣ ਦੀ ਧਾਰਨਾ ਕੀ ਸੀ? ਪੁਨਰ ਜਾਗਰਣ ਦੀ ਧਾਰਨਾ ਸੀ ਮਾਨਵਵਾਦ। ਠੀਕ ਹੈ ਜੀ, ਜਿਹੜੀ ਪੁਨਰ ਜਾਗਰਣ ਦੀ ਧਾਰਨਾ ਇਹ ਕਿਹਤੇ ਫੋਕਸ ਕਰਦੀ ਸੀ? ਇਹ ਮਨੁੱਖ ਤੇ ਕਰਦੀ ਸੀ, ਮਾਨਵਵਾਦ ਤੇ ਕਰਦੀ ਸੀ। ਅੱਠਵਾਂ, ਪੁਨਰ ਜਾਗਰਣ ਦਾ ਦੂਤ ਕਿਹਨੂੰ ਕਿਹਾ ਜਾਂਦਾ? ਠੀਕ ਹੈ ਜੀ, ਵੀ ਸਭ ਤੋਂ ਪਹਿਲਾਂ ਪੁਨਰ ਜਾਗਰਣ ਦੀ ਜਿਹੜੀ ਲਹਿਰ ਆ, ਲੋਕਾਂ ਨੂੰ ਕਿਹਨੇ ਜਾਗਰੂਕ ਕੀਤਾ? ਸਭ ਤੋਂ ਪਹਿਲਾ ਬੰਦਾ ਸੀ ਦਾਂਤੇ। ਠੀਕ ਹੈ, ਯਾਦ ਰੱਖਿਓ, ਦੂਤ ਕੌਣ ਆ? ਦਾਂਤੇ ਆ ਇਹ। ਤੇ ਦਾਂਤੇ ਨੇ ਡਿਵਾਈਨ ਕਮੇਡੀ ਨਾਂ ਦੀ ਕਿਤਾਬ ਵੀ ਲਿਖੀ ਸੀਗੀ, ਡਿਵਾਈਨ ਕਮੇਡੀ ਇਹ ਇਹਦੀ ਬੁੱਕ ਆ। ਵੀ ਪੁਨਰ ਜਾਗਰਣ ਦਾ ਦੂਤ ਕਿਹੜਾ ਗਾ? ਦਾਂਤੇ ਆ। ਤੇ ਦਾਂਤੇ ਕਿੱਥੋਂ ਦਾ ਸੀ? ਇਟਲੀ ਦੇ ਵਿੱਚ ਨਾ ਫਲੋਰੈਂਸ ਸ਼ਹਿਰ ਸੀਗਾ, ਫਲੋਰੈਂਸ ਸ਼ਹਿਰ ਦਾ ਬੰਦਾ ਸੀ। ਉੱਥੋਂ ਇਹਨੇ ਫਲੋਰੈਂਸ ਸ਼ਹਿਰ ਤੋਂ ਹੀ ਇਹਦੀ ਸ਼ੁਰੂਆਤ ਕੀਤੀ ਸੀ ਪੁਨਰ ਜਾਗਰਤੀ ਦੀ। ਤੇ ਡਿਵਾਈਨ ਕਮੇਡੀ ਨੇ ਕਿਤਾਬ ਲਿਖੀ ਆ। ਮੈਕਿਆਵਲੀ ਕੌਣ ਸੀਗਾ? ਇਹ ਵੀ ਇਟਲੀ ਦੇ ਫਲੋਰੈਂਸ ਸ਼ਹਿਰ ਦਾ ਸਾਹਿਤਕਾਰ ਸੀ। ਇਹਦੀ ਜਿਹੜੀ ਵਰਲਡ ਦੇ ਵਿੱਚ ਸਭ ਤੋਂ ਫੇਮਸ ਬੁੱਕ ਆ ਜੀ, ਉਹ ਹੈਗੀ ਆ ਦਾ ਪ੍ਰਿੰਸ। ਇਸ ਬੰਦੇ ਨੂੰ ਆਧੁਨਿਕ ਵਿਸ਼ਵ ਦਾ ਰਾਜਨੀਤਿਕ ਚਿੰਤਕ ਮੰਨਿਆ ਜਾਂਦਾ ਹੈਗਾ। ਇਹਨੇ ਵੀ ਇਹ ਕਿਤਾਬ ਲਿਖੀ ਸੀਗੀ ਪੋਲਿਟਿਕਸ ਤੇ, ਜਿਹੜੇ ਉਸ ਵਕਤ ਰਾਜੇ ਸੀ, ਰਾਜਿਆਂ ਦੀ ਅਗਵਾਈ ਕਰਦੀ ਸੀਗੀ। ਕਿਤਾਬ ਦਾ ਨਾਂ ਸੀ ਦਾ ਪ੍ਰਿੰਸ। ਦਸ ਨੰਬਰ 'ਚ ਕੀ ਲਿਖਿਆ ਜੀ? ਫਰਾਂਸਿਸ ਰੈਵਿਲਾਈਸ, ਇਹ ਕਿੱਥੋਂ ਦਾ ਪ੍ਰਸਿੱਧ ਵਿਦਵਾਨ ਹੋਇਆਗਾ? ਤਾਂ ਇਹ ਹੋਇਆ ਜੀ ਫਰਾਂਸ ਦਾ। ਤੇ ਇਹਨੇ ਕਿਤਾਬ ਕਿਹੜੀ ਲਿਖੀ ਸੀ? ਗਰਗੰਤੂਆ, ਗਰਗੰਤੂਆ ਇਹਨੇ ਕਿਤਾਬ ਲਿਖੀ ਆ। ਫਰਾਂਸ ਦਾ ਇਹ ਵਿਦਵਾਨ ਹੋਇਆਗਾ। ਇਹਦਾ ਨਾਂ ਸੀ ਫਰਾਂਸਿਸ, ਮੂਹਰੇ ਫਰਾਂਸਿਸ ਲਾ ਕੇ ਮਤਲਬ ਫਰਾਂਸ ਦਾ ਗਾ। ਰੈਵਿਲਾਈਸ ਕਿੱਥੋਂ ਦਾ ਗਾ? ਫਰਾਂਸ ਦਾ ਗਾ। ਤੇ ਗਰਗੰਤੂਆ ਨਾਂ ਦੀ ਇਹਨੇ ਕਿਤਾਬ ਲਿਖੀ ਸੀ। ਗਿਆਰਾਂ ਨੰਬਰ ਤੇ ਇਰਾਸਮਸ, ਇਹ ਕਿਸ ਦੇਸ਼ ਦਾ ਸਾਹਿਤਕਾਰ ਹੋਇਆ? ਇਹ ਹੋਇਆ ਜੀ ਹਾਲੈਂਡ ਦਾ। ਤੇ ਇਹਦੀਆਂ ਜਿਹੜੀਆਂ ਕਿਤਾਬਾਂ ਨੇ, ਬੁੱਕਸ ਨੇ, ਦੋ ਬਹੁਤ ਮੇਨ ਆ। ਇੱਕ ਹੈਗੀ ਆ ਦਾ ਪ੍ਰੇਜ਼ ਆਫ ਫੋਲੀ, ਠੀਕ ਹੈ ਜੀ, ਇੱਕ ਹੈਗੀ ਆ ਫੈਮਲੀਅਰ ਕਾਲਜਸ, ਫੈਮਲੀਅਰ ਫੈਮਲੀਅਰ ਕਾਲਜਸ। ਇਹ ਦੋਨੇ ਕਿਤਾਬਾਂ ਇਹਦੀਆਂ ਨੇ, ਇਹ ਹੈਗੀਆਂ ਇਰਾਸਮਸ ਦੀਆਂ। ਇਰਾਸਮਸ ਕਿੱਥੋਂ ਦਾ ਸਾਹਿਤਕਾਰ ਹੋਇਆ? ਹਾਲੈਂਡ ਦਾ ਹੋਇਆਗਾ। ਬਾਰਾਂ ਨੰਬਰ ਤੇ ਲਿਓਨਾਰਦੀ ਦਾ ਵਿੰਸੀ। ਲਿਓਨਾਰਦੀ ਦਾ ਵਿੰਸੀ ਕਿਹੜੇ ਦੇਸ਼ ਦਾ ਸੀਗਾ? ਇਹ ਵੀ ਬੰਦਾ ਜੀ ਇਟਲੀ ਦਾ ਸੀਗਾ। ਇਟਲੀ ਦੇ ਵਿੱਚ ਫਲੋਰੈਂਸ ਸ਼ਹਿਰ ਸੀ, ਮਤਲਬ ਫਲੋਰੈਂਸ ਸ਼ਹਿਰ ਹੀ ਮੇਨ ਸ਼ਹਿਰ ਬਣ ਗਿਆ ਜਿੱਥੋਂ ਲਹਿਰ ਉੱਠੀ ਆ, ਦਾਂਤੇ ਵਰਗੇ ਹੋਏ ਆ ਦਾਂਤੇ, ਹੈ ਨਾ। ਇਸ ਤੋਂ ਬਾਅਦ ਆਪਾਂ ਦੇਖ ਲਿਓਨਾਰਦੋ ਦਾ ਵਿੰਸੀ, ਉਹ ਵੀ ਇੱਥੋਂ ਦੀ ਆ, ਇਟਲੀ ਦਾ ਗਾ। ਤੇ ਇਹ ਹੈ ਕੌਣ ਸੀ? ਇਹ ਪੁਨਰ ਜਾਗਰਤੀ ਕਾਲ ਸਮੇਂ ਦਾ ਪ੍ਰਸਿੱਧ ਚਿੱਤਰਕਾਰ ਹੋਇਆਗਾ। ਡਰਾਇੰਗ ਜਾਣਦਾ ਸੀ ਬੰਦਾ। ਤੇ ਇਹਨੇ ਕਿਹੜੇ ਦੋ ਚਿੱਤਰ ਬਣਾਏ ਆ? ਇੱਕ ਤਾਂ ਬਣਾਇਆ ਜੀ ਮੋਨਾਲੀਸਾ ਤੇ ਇੱਕ ਦਾ ਲਾਸਟ ਸਫਰ। ਆ ਦੋ ਚਿੱਤਰ ਇਹਨੇ ਬਣਾਇਆ। ਮੋਨਾਲੀਸਾ ਬਹੁਤ ਫੇਮਸ ਆ, ਵਾਰ-ਵਾਰ ਇਹ ਕੁਐਸਚਨ ਪੁੱਛੇ ਜਾਂਦੇ ਆ। ਲਿਓਨਾਰਦੋ ਦਾ ਵਿੰਸੀ ਕਿਹੜੇ ਦੇਸ਼ ਦਾ ਗਾ? ਇਟਲੀ ਦਾ ਸੀ। ਕੀ ਸੀ ਇਹ? ਚਿੱਤਰਕਾਰ ਸੀ। ਮੋਨਾਲੀਸਾ ਤੇ ਦਾ ਲਾਸਟ ਸਫਰ ਇਹਨੇ ਚਿੱਤਰ ਬਣਾਏ ਆ। ਤੇਰਾਂ, ਪੁਨਰ ਜਾਗਰਣ ਕਾਲ ਦੇ ਅੰਗਰੇਜ਼ੀ ਸਾਹਿਤਕਾਰਾਂ ਵਿੱਚੋਂ ਸਭ ਤੋਂ ਮਹਾਨ ਸਾਹਿਤਕਾਰ ਕੌਣ ਹੋਇਆਗਾ? ਤਾਂ ਉਹ ਹੋਇਆ ਜੀ ਵਿਲੀਅਮ ਸ਼ੇਕਸਪੀਅਰ। ਠੀਕ ਹੈ ਜੀ, ਵਿਲੀਅਮ ਸ਼ੇਕਸਪੀਅਰ ਹੋਇਆ ਸਭ ਤੋਂ ਮਹਾਨ ਸਾਹਿਤਕਾਰ ਹੋਇਆ। ਬਹੁਤ ਸਾਰੇ ਨੇ ਨਾਟਕ ਲਿਖਿਆ, ਅਠੱਤੀ ਨਾਟਕ ਲਿਖਿਆ, ਜਿਹਦੇ ਵਿੱਚ Julius Caesar, Hamlet, the Merchant of Venice ਅਤੇ ਅਥੈਲੋ ਇਹਦੀਆਂ ਪ੍ਰਸਿੱਧ ਜਿਹੜੀਆਂ ਰਚਨਾਵਾਂ ਨੇ।
ਅੱਗੇ ਚੌਦਾਂ ਨੰਬਰ ਤੇ ਆ ਗਿਆ ਜੀ ਗਲੀਲੀਓ। ਗਲੀਲੀਓ ਨੇ ਕਿਹੜੀ ਚੀਜ਼ ਦੀ ਖੋਜ ਕੀਤੀ ਆ? ਜਦੋਂ ਪੁਨਰਜਾਗਰਤੀ ਲਹਿਰ ਆ ਗਈ ਸੀਗੀ ਤਾਂ ਲੋਕਾਂ ਨੇ ਉਸ ਸਮੇਂ ਖੋਜਾਂ ਵੀ ਕੀਤੀਆਂ ਸੀਗੀਆਂ, ਕਿਉਂਕਿ ਲੋਕਾਂ ਦਾ ਦ੍ਰਿਸ਼ਟੀਕੋਣ ਬਦਲ ਗਿਆ ਵੀ ਆਹ ਚੀਜ਼ ਭਾਈ ਜੇ ਆਪਾਂ ਕਰਾਂਗੇ, ਕੋਈ ਉਹਤੇ ਖੋਜ ਕਰਾਂਗੇ, ਫੇਰ ਹੀ ਉਹ ਚੀਜ਼ ਸੰਭਵ ਹੋਊਗੀ। ਇਸੇ ਕਰਕੇ ਖੋਜਾਂ ਹੋਣੀਆਂ ਸ਼ੁਰੂ ਹੋ ਗਈਆਂ ਸੀਗੀਆਂ। ਤੇ ਇਹ ਬੰਦਾ ਗਲੀਲੀਓ ਹੈ ਕਿੱਥੋਂ ਦਾ ਸੀ? ਇਟਲੀ ਦਾ ਸੀਗਾ। ਕਾਹਦੀ ਖੋਜ ਕੀਤੀ ਇਹਨੇ? ਦੂਰਬੀਨ ਦੀ ਖੋਜ ਕੀਤੀ ਆ। ਤੇ ਇੱਕ ਇਹਨੇ ਇਹ ਸਿਧਾਂਤ ਵੀ ਦਿੱਤਾ ਸੀ, ਇਹਦਾ ਸੂਰਜ ਹੀ ਬ੍ਰਹਿਮੰਡ ਦਾ ਕੇਂਦਰ ਆ। ਇਹਨੇ ਕਹਿਤਾ ਸੀ ਸੂਰਜ ਬ੍ਰਹਿਮੰਡ ਦਾ ਕੇਂਦਰ ਆ, ਸੂਰਜ ਵਿਚਾਲੇ ਖੜਾ ਗਾ, ਗ੍ਰਹਿ ਆਸੇ-ਪਾਸੇ ਉਹਦੀ ਕੀ ਕਰਦੇ ਆ? ਪਰਿਕਰਮਾ ਕਰਦੇ ਆ। ਇਹ ਇਹਦਾ ਮਤਲਬ ਸਿਧਾਂਤ ਸੀਗਾ। ਛਾਪੇਖਾਨੇ ਦੀ ਖੋਜ ਕਦੋਂ ਹੋਈ ਤੇ ਕਿਹਨੇ ਕੀਤੀ ਆ? ਤਾਂ ਛਾਪੇਖਾਨੇ ਦੀ ਖੋਜ ਹੋਈ ਆ ਜੀ ਚੌਦਾਂ ਸੌ ਚੁਰੰਜਾ ਚ, ਜਰਮਨੀ ਦਾ ਬੰਦਾ ਗਾ ਜੌਨ ਗੁਟਨਬਰਗ ਨੇ ਕੀਤੀ ਆ। ਜੌਨ ਗੁਟਨਬਰਗ ਨੇ ਛਾਪੇਖਾਨੇ ਦੀ ਖੋਜ ਕੀਤੀ ਆ। ਇਹ ਜਦੋਂ ਛਾਪੇਖਾਨੇ ਦੀ ਖੋਜ ਹੋ ਗਈ, ਹੋਰ ਕਿਤਾਬਾਂ ਛਪਣੀਆਂ ਸ਼ੁਰੂ ਹੋ ਗਈਆਂ, ਅਖਬਾਰ ਵਗੈਰਾ, ਰਸਾਲੇ, ਮੈਗਜ਼ੀਨ, ਇਹ ਜਦੋਂ ਲੋਕਾਂ ਤੱਕ ਪਹੁੰਚਣੇ ਸ਼ੁਰੂ ਹੋਏ ਤਾਂ ਲੋਕ ਫਿਰ ਜਾਗਰੂਕ ਹੋਏ ਸੀਗੇ। ਫੇਰ ਹੀ ਉਹ ਪੁਨਰ ਜਾਗਰਣ ਦੀ ਜਿਹੜੀ ਲਹਿਰ ਆ, ਉਹਨੂੰ ਕਹਿ ਲਈਏ ਵੀ ਸਫਲ ਬਣਾਉਣ ਦੇ ਲਈ ਜਾਂ ਉਹ ਲਹਿਰ ਨੂੰ ਯੂਰਪ ਦੇ ਵਿੱਚ ਫੈਲਾਉਣ ਦੇ ਲਈ ਛਾਪੇਖਾਨੇ ਦਾ, ਟਾਈਪਿੰਗ ਮਸ਼ੀਨਾਂ ਆਈਆਂ, ਉਹਨਾਂ ਦਾ ਬੜਾ ਯੋਗਦਾਨ ਰਿਹਾ। ਤੇ ਜੌਨ ਗੁਟਨਬਰਗ ਨੇ ਇਹਦੀ ਜਿਹੜੀ ਖੋਜ ਕੀਤੀ ਸੀਗੀ ਚੌਦਾਂ ਸੌ ਚੁਰੰਜਾ 'ਚ। ਅੱਗੇ ਸੋਲਾਂ ਨੰਬਰ ਤੇ ਲਿਖਿਆ ਜੀ ਫਰਡੀਨੈਂਡ ਮੈਗਲਿਨ। ਇਹ ਕੌਣ ਸੀ? ਇਹ ਵੀ ਬੰਦਾ ਭਾਈ ਖੋਜ ਕਰਦਾ ਸੀਗਾ, ਡਿਸਕਵਰ ਮਤਲਬ ਇਹ ਖੋਜਾਂ ਕਰਦਾ ਸੀਗਾ। ਇਹਨੇ ਪੰਦਰਾਂ ਸੌ ਉੱਨੀ ਵੀਹ ਦੇ ਵਿੱਚ ਦੱਖਣੀ ਅਫਰੀਕਾ ਦੇ ਇਰਦ ਗਿਰਦ ਚੱਕਰ ਕੱਟਣ ਦੇ ਪਿੱਛੋਂ ਪ੍ਰਸ਼ਾਂਤ ਮਹਾਸਾਗਰ ਨੂੰ ਪਾਰ ਕੀਤਾ ਤੇ ਫਿਲੀਪੀਨਜ਼ ਨਾਂ ਦੇ ਨਵੇਂ ਟਾਪੂ ਦਾ ਪਤਾ ਲਾਇਆ ਸੀਗਾ। ਮਤਲਬ ਫਿਲੀਪੀਨਜ਼ ਦੀ ਖੋਜ ਕਿਹਨੇ ਕੀਤੀ ਆ? ਇਸ ਬੰਦੇ ਨੇ ਕੀਤੀ ਆ, ਮੈਗਲੇਨ ਨੇ। ਠੀਕ ਹੈ ਜੀ। ਪ੍ਰਸ਼ਾਂਤ ਮਹਾਸਾਗਰ ਦਾ ਉਹਨੇ ਚਾਰੇ ਪਾਸੇ ਚੱਕਰ ਲਾਤਾ ਤੇ ਉਹਤੋਂ ਬਾਅਦ ਉਹਨੇ ਨਵਾਂ ਟਾਪੂ ਲੱਭ ਲਿਆ, ਫਿਲੀਪੀਨਜ਼ ਦਾ ਜਿਹੜਾ ਟਾਪੂ ਲੱਭ ਲਿਆ ਸੀਗਾ। ਪੁਰਤਗਾਲ ਦੇ ਦੋ ਪ੍ਰਸਿੱਧ ਖੋਜਕਾਰ ਕਿਹੜੇ ਸੀਗੇ? ਇਹਨਾਂ ਚੋਂ ਇੱਕ ਤਾਂ ਸੀਗਾ ਜੀ ਬਾਰਥੋਲੋਮਿਓ ਡਾਈਜ਼। ਪਹਿਲਾ ਗਾ ਬਾਰਥੋਲੋਮਿਓ ਡਾਈਜ਼। ਇਹ ਕੀ ਸੀ? ਮਲਾਹ ਸੀਗੇ, ਸਮੁੰਦਰ ਦੇ ਵਿੱਚ ਜਾਂਦੇ ਸੀਗੇ, ਖੋਜਾਂ ਕਰਦੇ ਸੀ। ਇਹ ਬੰਦਾ ਚੌਦਾਂ ਸੌ ਛਿਆਸੀ ਦੇ ਵਿੱਚ ਜਿਹੜਾ ਅਫਰੀਕਾ ਗਾ, ਅਫਰੀਕਾ ਦੇ ਬਿਲਕੁਲ ਦੱਖਣੀ ਕਿਨਾਰੇ ਤੇ ਪਹੁੰਚ ਗਿਆ ਸੀਗਾ। ਤੇ ਇਹਨੇ ਖੋਜ ਕਿਹਦੀ ਕੀਤੀ ਸੀ? Cape of the Good Hope. ਇਹ ਬੰਦਾ ਨਾ ਚੌਦਾਂ ਸੌ ਛਿਆਸੀ ਜਦੋਂ ਚੱਲਿਆ ਸੀਗਾ, ਇਹ ਭਾਰਤ ਦੇ ਲਈ ਸਮੁੰਦਰੀ ਰਸਤਾ ਖੋਜਣ ਚੱਲਿਆ ਸੀਗਾ, ਪਰ ਇਹ ਦੱਖਣੀ ਅਫਰੀਕਾ, ਜਿਹੜਾ ਅਫਰੀਕਾ ਮਹਾਂਦੀਪ, ਉਹਦੇ ਨੀਚੇ ਬਿਲਕੁਲ ਦੱਖਣੀ ਅਫਰੀਕਾ ਦੇਸ਼ ਆ, ਉੱਥੋਂ ਤੱਕ ਪਹੁੰਚ ਗਿਆ। ਇਹਨੂੰ ਲੱਗਿਆ ਵੀ ਅੱਗੇ ਦੁਨੀਆ ਹੈ ਨਹੀਂ, ਖਤਮ ਆ। ਇਹ ਉੱਥੋਂ ਤੱਕ ਪਹੁੰਚ ਗਿਆ ਤੇ ਉੱਥੇ ਇਹਨੇ ਫਿਰ ਜਿਹਦੀ ਖੋਜ ਕੀਤੀ ਦੱਖਣੀ ਕਿਨਾਰੇ ਦੀ, ਉਹਨੂੰ Cape of the Good Hope ਕਹਿੰਦੇ ਆ, ਵੀ ਕੇਪ ਆਫ the Good Hope ਕਿੱਥੇ ਆ? ਇਹ ਦੱਖਣੀ ਅਫਰੀਕਾ 'ਚ ਆ। ਇਹਦੀ ਖੋਜ ਕਿਹਨੇ ਕੀਤੀ ਆ? ਬਾਰਥੋਲੋਮਿਓ ਡਾਈਜ਼ ਨੇ ਕੀਤੀ ਆ। ਜਦੋਂ ਇਹ ਬੰਦਾ ਮੁੜਿਆ ਆ ਵੀ ਅੱਗੇ ਇੰਡੀਆ ਉਂਡੀਆ ਹੈ ਹੀ ਨਹੀਂ, ਇਹਦਾ ਇੱਥੇ ਦੁਨੀਆ ਮੁੱਕ ਗਈ, ਮੈਂ ਲਾਸਟ ਸਿਰਾ ਜਿਹਾ ਲੱਭ ਲਿਆ ਵੀ ਦੱਖਣੀ ਅਫਰੀਕਾ ਦੇ ਦੁਆ ਕੋਈ ਦੁਨੀਆ ਨਹੀਂ। ਫਿਰ ਉਹ ਤੋਂ ਬਾਅਦ ਚੱਲਿਆ ਸੀ ਵਾਸਕੋ ਡੀ ਗਾਮਾ, ਉਹ ਮੈਂ ਲੱਭਦਾ, ਤਾਂ ਚੌਦਾਂ ਸੌ ਅਠਾਨਵੇਂ ਚੱਲਿਆ ਸੀਗਾ ਜੀ। ਇਹ ਵੀ ਭਾਰਤ ਦੇ ਲਈ ਸਮੁੰਦਰੀ ਰਸਤਾ ਖੋਜਦਾਗਾ, ਇਹ ਸਫਲ ਹੋ ਜਾਂਦਾਗਾ। ਕੁਐਸਚਨ ਕੀ ਬਣਦਾ ਹੁੰਦਾ ਵੀ ਭਾਰਤ ਦੇ ਲਈ ਸਮੁੰਦਰੀ ਰਸਤਾ ਖੋਜਿਆ ਕਿਹਨੇ ਆ? ਵਾਸਕੋ ਡੀ ਗਾਮਾ ਨੇ। ਪੁਰਤਗਾਲੀ ਸੀ ਜਾਂ ਪਹਿਲਾ ਪੁਰਤਗਾਲੀ ਭਾਰਤ ਕਿਹੜਾ ਆਇਆਗਾ? ਵਾਸਕੋ ਡੀ ਗਾਮਾ ਆਇਆ ਸੀਗਾ। ਇਸ ਤਰ੍ਹਾਂ ਠੀਕ ਹੈ ਜੀ, ਵੀ ਇਹ ਦੋ ਪ੍ਰਸਿੱਧ ਜਿਹੜੇ ਕਹਿ ਲਈਏ ਬੰਦੇ ਆ ਪੁਰਤਗਾਲ ਦੇ, ਜਿਨ੍ਹਾਂ ਨੇ ਸਮੁੰਦਰੀ ਖੋਜਾਂ ਕੀਤੀਆਂ ਸਮੁੰਦਰ ਦੇ ਵਿੱਚ, ਜਿਵੇਂ ਵਾਸਕੋ ਡੀ ਗਾਮਾ ਨੇ ਸਮੁੰਦਰੀ ਰਸਤਾ ਲੱਭ ਲਿਆ ਇੰਡੀਆ ਲਈ।
ਅੱਗੇ ਹੈਗਾ ਗਾ ਰਾਣੀ ਮੈਰੀ, ਕੁਈਨ ਮੈਰੀ। ਇਹ ਇਹਦਾ ਸੰਬੰਧ ਕਿਹੜੇ ਦੇਸ਼ ਨਾਲ ਸੀਗਾ? ਕੁਈਨ ਮੈਰੀ ਕਿੱਥੋਂ ਦੀ ਸੀਗੀ? ਤਾਂ ਕੁਈਨ ਮੈਰੀ ਸੀਗੀ ਜੀ ਇੰਗਲੈਂਡ ਦੀ, ਇੰਗਲੈਂਡ ਦੀ ਸੀਗੀ, ਜੋ ਕੈਥੋਲਿਕ ਦੀ ਕੱਟੜ ਪੈਰੋਕਾਰ ਸੀਗੀ। ਕਿਉਂਕਿ ਜਦੋਂ ਪੁਨਰਜਾਗਰ ਪੁਨਰਜਾਗਰਤੀ ਆਈ ਆ ਜਾਂ Renaissance ਲਹਿਰ ਚੱਲੀ ਆ, ਪੁਨਰਜਾਗਰਤੀ ਜਦੋਂ ਆ ਗਈ, ਤਾਂ ਜਿਹੜੇ ਲੋਕ ਇਹ ਲਹਿਰ ਨੂੰ ਚਲਾਉਂਦੇ ਸੀ, ਉਹਨਾਂ ਨੇ ਇੱਕ ਨਵੀਂ ਆਪਦੀ ਕਹਿ ਲਈਏ ਸੰਪਰਦਾ ਬਣਾ ਲਈ ਸੀ, ਉਹ ਸੀ ਪ੍ਰੋਟੈਸਟੈਂਟ। ਵੀ ਜਿਹੜੀ ਪੁਰਾਣੀ ਚਰਚ ਸੀ ਜਾਂ ਪੁਰਾਣਾ ਇਹਨਾਂ ਦਾ ਕ੍ਰਿਸਚੀਅਨ ਧਰਮ ਆ, ਉਹਦੀ ਪਹਿਲਾਂ ਵਾਲੀ ਜਿਹੜੀ ਸੰਪਰਦਾ ਸੀ ਉਹ ਸੀ ਕੈਥੋਲਿਕ। ਵੀ ਸਭ ਤੋਂ ਪੁਰਾਣੀ ਜਿਹੜੀ ਸੰਪਰਦਾ ਉਹ ਕੈਥੋਲਿਕ ਹੀ ਸੀ। ਇਹ ਤੋਂ ਪਹਿਲਾਂ ਕੈਥੋਲਿਕ ਹੀ ਸਾਰੀ ਦੁਨੀਆ ਦਾ ਕਹਿ ਲਈਏ ਵੀ ਕੰਮ ਧੰਦਾ ਚਲਾ ਰਹੀ ਸੀਗੀ, ਜਿੰਨੇ ਵੀ ਕੋਈ ਫੈਸਲੇ ਲੈਣੇ ਸੀ ਕੈਥੋਲਿਕ ਵਾਲੇ ਲੈਂਦੇ ਸੀਗੇ। ਪਰ ਹੁਣ ਜਦੋਂ ਲਹਿਰ ਚੱਲ ਪਈ, ਲਹਿਰ ਦੇ ਵਿੱਚ ਇਹਨਾਂ ਨੇ ਇੱਕ ਨਵੀਂ ਜਿਹੜੀ ਸੰਪਰਦਾ ਬਣਾ ਲਈ, ਉਹ ਸੀਗੀ ਪ੍ਰੋਟੈਸਟੈਂਟ। ਤਾਂ ਹੁਣ ਜਿਹੜੀ ਇੰਗਲੈਂਡ ਦੀ ਰਾਣੀ ਆ, ਉਹ ਪੁਰਾਣੀ ਕਹਿ ਲਈਏ ਸੰਪਰਦਾ ਨੂੰ ਮੰਨਦੀ ਆ, ਕੈਥੋਲਿਕ ਨੂੰ ਮੰਨਦੀ ਸੀਗੀ। ਤੇ ਜਦੋਂ ਨਵੀਂ ਪ੍ਰੋਟੈਸਟੈਂਟ ਸੰਪਰਦਾ ਨੇ ਕੀ ਕੀਤਾ ਜੀ, ਵਿਰੋਧ ਕੀਤਾ, ਆਪਦੀ ਲਹਿਰ ਚਲਾਈ, ਤਾਂ ਇਹਨੇ ਕੀ ਕੀਤਾ, ਹਜ਼ਾਰਾਂ ਪ੍ਰੋਟੈਸਟੈਂਟਾਂ ਦੀ ਹੱਤਿਆ ਕਰਵਾਤੀ। ਇਸੇ ਕਰਕੇ ਇਹਨੂੰ ਖੂਨੀ ਮੈਰੀ ਜਾਂ ਬਲੱਡੀ ਮੈਰੀ ਵੀ ਕਿਹਾ ਜਾਂਦਾ। ਇਹ ਧਿਆਨ ਰੱਖਿਓ ਵੀ ਰਾਣੀ ਮੈਰੀ ਜਿਹੜੀ ਕੌਣ ਸੀਗੀ? ਇੰਗਲੈਂਡ ਦੀ ਸੀ, ਜਿਹਨੇ ਹਜ਼ਾਰਾਂ ਦੀ ਗਿਣਤੀ 'ਚ ਪ੍ਰੋਟੈਸਟੈਂਟ ਜਿਹੜੇ ਕਹਿ ਲਈਏ ਵੀ ਅੰਦੋਲਨ ਕਰ ਰਹੇ ਸੀਗੇ, ਧਰਮ ਸੁਧਾਰ ਅੰਦੋਲਨ ਚਲਾਇਆ ਸੀ ਇਹਨਾਂ ਨੇ, ਤੇ ਉਹਨਾਂ ਨੂੰ ਇਹਨੇ ਖਤਮ ਕਰਵਾਤਾ ਸੀ, ਮਰਵਾਤਾ ਸੀਗਾ। ਅੱਗੇ ਹੈਗਾ ਧਰਮ ਸੁਧਾਰ ਅੰਦੋਲਨ ਦਾ ਮੋਢੀ ਕੌਣ ਸੀਗਾ? ਹੁਣ ਵੀ ਜਿਹੜਾ ਪੁਰਾਣਾ ਕਹਿ ਲਈਏ ਧਰਮ ਇਹਨਾਂ ਦਾ, ਕ੍ਰਿਸਚੀਅਨ ਦਾ, ਕੈਥੋਲਿਕ ਉਹਨਾਂ ਦੀ ਸੰਪਰਦਾ ਸੀਗੀ, ਉਹਦੇ ਵਿੱਚ ਬੁਰਾਈਆਂ ਬਹੁਤ ਆ ਚੁੱਕੀਆਂ ਸੀਗੀਆਂ, ਤੇ ਇਸੇ ਕਰਕੇ ਫਿਰ ਲੋੜ ਪਈ ਮਾਰਟਨ ਲੂਥਰ ਵਰਗੇ। ਜਿਹੜੇ ਮਾਰਟਨ ਲੂਥਰ ਕੌਣ ਸੀ? ਇਹ ਕਹਿ ਲਈਏ ਜਰਮਨੀ ਦੇ ਵਿੱਚ ਇੱਕ ਸਮਾਜ ਸੁਧਾਰਕ ਹੋਇਆ ਗਾ। ਫਿਰ ਇਸੇ ਬੰਦੇ ਨੇ ਧਰਮ ਸੁਧਾਰ ਅੰਦੋਲਨ ਦੀ ਅਗਵਾਈ ਕੀਤੀ ਸੀਗੀ। ਤੇ ਇਸੇ ਇਹਦਾ ਜੇ ਜਨਮ ਦੇਖੀਏ ਤਾਂ ਮਾਰਟਿਨ ਲੂਥਰ ਦਾ ਜਨਮ ਜਰਮਨੀ ਦਾ ਇੱਕ ਰਾਜ ਆ ਸੈਕਸਨੀ, ਉੱਥੇ ਆਈਸ ਆਈਸਲਬੇਨ ਆਈਸਲਬੇਨ ਨਾਮੀ ਸਥਾਨ ਤੇ ਨਾ ਇਹਦਾ ਜਨਮ ਹੋਇਆ ਸੀ। ਦਸ ਨਵੰਬਰ ਚੌਦਾਂ ਸੌ ਤਿਰਾਸੀ ਨੂੰ ਮਾਰਟਿਨ ਲੂਥਰ ਦਾ ਜਨਮ ਹੁੰਦਾ, ਤੇ ਇਹ ਬੰਦਾ ਅੱਗੇ ਜਾ ਕੇ ਧਰਮ ਸੁਧਾਰ ਅੰਦੋਲਨ ਚਲਾਇਆ ਸੀ। ਇਸੇ ਨੇ ਫਿਰ ਪ੍ਰੋਟੈਸਟੈਂਟ ਲਹਿਰ ਜਿਹੜੀ ਉਹ ਖੜੀ ਕੀਤੀ ਸੀਗੀ ਮਾਰਟਿਨ ਲੂਥਰ ਨੇ। ਠੀਕ ਹੈ ਜੀ। ਮਾਰਟਿਨ ਲੂਥਰ ਕਿੱਥੋਂ ਦਾ ਗਾ? ਇਹ ਜਰਮਨੀ ਦਾ ਸਮਾਜ ਸੁਧਾਰਕ ਸੀਗਾ। ਵੀਹਵਾਂ ਕੀ ਲਿਖਿਆ? ਮਾਰਟਿਨ ਲੂਥਰ ਨੇ ਰੋਮ ਦੀ ਯਾਤਰਾ ਕਦੋਂ ਕੀਤੀ? ਹੁਣ ਜਦੋਂ ਮਾਰਟਿਨ ਲੂਥਰ ਨੂੰ ਲੱਗਿਆ ਵੀ ਚਰਚ ਦੇ ਵਿੱਚ ਜਾਂ ਆਪਣੇ ਈਸਾਈ ਧਰਮ ਦੇ ਵਿੱਚ ਬਹੁਤ ਸਾਰੀਆਂ ਕੁਰੀਤੀਆਂ ਆ ਚੁੱਕੀਆਂ ਨੇ, ਜਿਹੜਾ ਪੋਪ ਆ ਜਾਂ ਪਾਦਰੀ ਆ, ਇਹਨਾਂ ਦਾ ਜੀਵਨ ਸਹੀ ਨਹੀਂ ਹੈਗਾ, ਅਨੈਤਿਕ ਜੀਵਨ ਹੋ ਗਿਆ, ਬਿਲਾਸੀ ਭਰਿਆ ਇਹਨਾਂ ਦਾ ਜੀਵਨ ਹੋ ਗਿਆ, ਇਸੇ ਕਰਕੇ ਇਹਨੇ ਰੋਮ ਦੀ ਯਾਤਰਾ ਕੀਤੀ, ਕਿਉਂਕਿ ਜਿਹੜਾ ਪੋਪ ਸੀ, ਪੋਪ ਰੋਮ ਦੇ ਵਿੱਚ ਰਹਿੰਦਾ ਸੀਗਾ, ਪੋਪ ਦੀ ਜਿਹੜੀ ਗੱਦੀ ਸੀ ਉਹ ਰੋਮ ਸੀਗੀ। ਇਹਨੇ ਪੰਦਰਾਂ ਸੌ ਗਿਆਰਾਂ ਦੇ ਵਿੱਚ ਯਾਤਰਾ ਕੀਤੀ। ਉੱਥੇ ਕੀ ਦੇਖਣ ਗਿਆ ਸੀ? ਪੋਪ ਤੇ ਹੋਰ ਧਰਮ ਦੇ ਜਿਹੜੇ ਅਧਿਕਾਰੀ ਆ, ਉਹਨਾਂ ਦਾ ਭ੍ਰਿਸ਼ਟਾਚਾਰ ਤੇ ਉਹਨਾਂ ਦੇ ਅਨੈਤਿਕ ਜੀਵਨ ਨੂੰ ਦੇਖਣ ਦੇ ਲਈ ਇਹਨੇ ਯਾਤਰਾ ਕੀਤੀ ਸੀਗੀ, ਤਾਂ ਉਹ ਗਿਆ ਸੀ। ਫਿਰ ਬਾਅਦ 'ਚ ਇਹਨੇ ਫੈਸਲਾ ਲਿਆ ਸੀ ਵੀ ਈਸਾਈ ਧਰਮ ਦੇ ਵਿੱਚ ਬਹੁਤ ਸਾਰੀਆਂ ਕੁਰੀਤੀਆਂ ਆ ਗਈਆਂ, ਇਸੇ ਕਰਕੇ ਆਪਾਂ ਨੂੰ ਧਰਮ ਸੁਧਾਰ ਅੰਦੋਲਨ ਚਲਾਉਣਾ ਚਾਹੀਦਾ।
ਇੱਕੀਵਾਂ ਕੁਐਸਚਨ ਜੀ, ਧਰਮ ਸੁਧਾਰ ਅੰਦੋਲਨ ਦਾ ਤਤਕਾਲੀਨ ਕਾਰਨ ਕੀ ਸੀ? ਤਤਕਾਲੀਨ ਕਾਰਨ ਕੀ ਸੀ? ਪੋਪ ਦੁਆਰਾ ਖਿਮਾ ਪੱਤਰ ਵੇਚਣਾ। ਜਿਹੜੇ ਪੋਪ ਸੀਗਾ ਉਹ ਕੀ ਕਰਦਾ ਸੀ ਨਾ, ਜੇ ਕੋਈ ਬੰਦਾ ਕ੍ਰਾਈਮ ਕਰ ਦਿੰਦਾ ਤਾਂ ਉਹਦੇ ਗੁਨਾਹਾਂ ਨੂੰ ਪੋਪ ਕਹਿੰਦਾ ਭਾਈ ਮੈਂ ਤੇਰੇ ਗੁਨਾਹਾਂ ਨੂੰ ਮਾਫ ਕਰਵਾ ਦਿੰਦਾ ਪ੍ਰਭੂ ਨੂੰ ਕਹਿ ਕੇ, ਈਸਾ ਮਸੀਹ ਨੂੰ ਕਹਿ ਕੇ, ਤੇ ਤੈਨੂੰ ਇੰਨੇ ਰੁਪਈਏ ਦੇਣੇ ਪੈਣਗੇ। ਜੇ ਕੋਈ ਬੰਦਾ ਕ੍ਰਾਈਮ ਕਰਦਾ, ਕੋਈ ਕਤਲ ਕਰਦਾ, ਦੋ ਕਤਲ ਕਰਦੇ, ਉਹਨੂੰ ਕਹਿੰਦਾ ਭਾਈ ਲਿਆ ਪੰਜ ਲੱਖ ਰੁਪਈਆ ਤੇ ਤੈਨੂੰ ਮੈਂ ਖਿਮਾ ਪੱਤਰ ਦਵਾ ਦਿੰਦਾ ਤੇ ਮੇਰੀ ਸਿੱਧੀ ਗੱਲ ਆ ਯਿਸੂ ਨਾਲ। ਤੇ ਐਂ ਕਰਕੇ ਉਹ ਖਿਮਾ ਪੱਤਰ ਜਿਹੜੇ ਵੇਚੇ ਜਾਂਦੇ ਸੀਗੇ, ਅਪਰਾਧੀਆਂ ਨੂੰ ਕਹਿ ਲਈਏ ਵੀ ਸਜ਼ਾਵਾਂ ਤੋਂ ਮੁਕਤ ਹੋ ਜਾਂਦੇ ਸੀਗੇ। ਤੇ ਉਹ ਪੋਪ ਦੁਆਰਾ ਜਦੋਂ ਖਿਮਾ ਪੱਤਰ ਵੇਚਣ ਲੱਗੇ ਜਾਂ ਪੋਪ ਜਦੋਂ ਵੇਚਣ ਲੱਗਿਆ, ਰੌਲਾ ਪੈ ਗਿਆ। ਇਸੇ ਕਰਕੇ ਫਿਰ ਉਦੋਂ ਬਾਅਦ ਲਹਿਰ ਆ ਜਿਹੜੀ ਪ੍ਰੋਟੈਸਟੈਂਟ ਲਹਿਰ ਜਾਂ ਧਰਮ ਸੁਧਾਰ ਅੰਦੋਲਨ, ਉਹ ਬਹੁਤ ਤੇਜ਼ ਹੋ ਗਿਆ ਸੀਗਾ। ਅੱਗੇ ਹੈਗਾ ਗਾ ਆਗਸਬਰਗ ਦੀ ਸੰਧੀ ਕਦੋਂ ਹੋਈ ਸੀ? ਆਗਸਬਰਗ ਆਗਸਬਰਗ ਦੀ ਸੰਧੀ ਹੋਈ ਸੀ ਜੀ ਪੰਦਰਾਂ ਸੌ ਪਚਵੰਜਾ ਚ। ਇਹ ਨਾ ਜਰਮਨੀ ਦੇ ਵਿੱਚ ਇੱਕ ਯੁੱਧ ਹੋਇਆ ਸੀ, ਗ੍ਰਹਿ ਯੁੱਧ ਲੱਗ ਗਿਆ ਸੀ, ਉਹਨਾਂ ਦੇ ਆਪਦੇ ਘਰੇ ਕਾਟੋ ਕਲੇਸ਼ ਪੈ ਗਿਆ। ਜਿਹੜੇ ਉੱਤਰੀ ਜਰਮਨ ਦੇ ਵਿੱਚ ਰਾਜ ਸੀ ਤੇ ਜਿਹੜੇ ਦੱਖਣ ਵਾਲੇ ਦੱਖਣੀ ਜਰਮਨ 'ਚ ਰਾਜ ਸੀ, ਉਹ ਰਾਜ ਆਪ 'ਚ ਲੜ ਪਏ। ਇਹ ਜਿਹੜਾ ਗ੍ਰਹਿ ਯੁੱਧ ਆ ਨਾ ਪੰਦਰਾਂ ਸੌ ਛਿਆਲੀ 'ਚ ਸ਼ੁਰੂ ਹੁੰਦਾਗਾ ਤੇ ਲਗਭਗ ਪੰਦਰਾਂ ਸੌ ਪਚਵੰਜਾ 'ਚ ਜਾ ਕੇ ਨਾ ਇਹ ਜਿਹੜੀ ਆਗਸਬਰਗ ਦੀ ਸੰਧੀ ਆ ਇਹਦੇ ਨਾਲ ਖਤਮ ਹੁੰਦਾਗਾ। ਵੀ ਆਗਸਬਰਗ ਦੀ ਸੰਧੀ ਕਦੋਂ ਹੁੰਦੀ ਆ? ਵੀ ਜਦੋਂ ਗ੍ਰਹਿ ਯੁੱਧ ਖਤਮ ਹੋ ਜੂ। ਗ੍ਰਹਿ ਯੁੱਧ ਚੱਲਿਆ ਪੰਦਰਾਂ ਸੌ ਛਿਆਲੀ 'ਚ, ਨੌ ਸਾਲ ਬਾਅਦ ਜਾ ਕੇ ਇਹ ਸੰਧੀ ਹੋਈ ਆ ਪੰਦਰਾਂ ਸੌ ਪਚਵੰਜਾ 'ਚ। ਫਿਰ ਇਹ ਸੰਧੀ ਨਾਲ ਕੀ ਹੋਇਆ? ਇਸ ਦੇ ਨਾਲ ਜਿਹੜਾ ਮਾਰਟਿਨ ਲੂਥਰ ਆ, ਲੂਥਰ ਦੇ ਜਿਹੜੇ ਸਿਧਾਂਤ ਆ, ਉਹ ਲੂਥਰਵਾਦ, ਲੂਥਰਿਜ਼ਮ, ਉਹਨੂੰ ਨਾ ਈਸਾਈ ਧਰਮ ਦੀ ਇੱਕ ਸ਼ਾਖਾ ਵਜੋਂ ਮਾਨਤਾ ਮਿਲ ਗਈ। ਵੀ ਜਰਮਨੀ ਦੇ ਵਿੱਚ ਜਿਹੜੇ ਲੂਥਰ ਦੇ ਸਿਧਾਂਤ ਆ, ਸਿਧਾਂਤਾਂ ਨੂੰ ਮਾਨਤਾ ਮਿਲ ਗਈ ਸੀਗੀ ਤੇ ਇਹ ਆਗਸਬਰਗ ਦੀ ਸੰਧੀ ਦੇ ਵਿੱਚ ਫੈਸਲਾ ਲਿਆ ਸੀ। ਤੇਈਵਾਂ, ਸਵਿਟਜ਼ਰਲੈਂਡ ਦੇ ਵਿੱਚ ਜਿਹੜਾ ਇਹ ਧਰਮ ਸੁਧਾਰ ਅੰਦੋਲਨ ਹੈ, ਇਹਦੀ ਅਗਵਾਈ ਕਿਹਨੇ ਕੀਤੀ ਸੀ? ਉਹ ਕੀਤੀ ਸੀ ਜੀ ਜਵਿੰਗਲੀ ਨੇ। ਜਵਿੰਗਲੀ ਨੇ ਕੀਤੀ ਸੀ। ਵੀ ਜਿਵੇਂ ਜਰਮਨੀ ਦੇ ਵਿੱਚ ਮਾਰਟਿਨ ਲੂਥਰ ਸੀਗਾ, ਇਸ ਤਰ੍ਹਾਂ ਸਵਿਟਜ਼ਰਲੈਂਡ ਦੇ ਵਿੱਚ ਵੀ ਧਰਮ ਸੁਧਾਰ ਅੰਦੋਲਨ ਫੈਲਿਆ ਤੇ ਉੱਥੇ ਅਗਵਾਈ ਕੀਤੀ ਸੀ ਜਵਿੰਗਲੀ ਨੇ। ਪੰਦਰਾਂ ਸੌ ਇਕੱਤੀ 'ਚ ਫਿਰ ਕੀ ਹੋਇਆ? ਜਦੋਂ ਪ੍ਰੋਟੈਸਟੈਂਟ ਜਿਹੜੀ ਨਵੀਂ ਲਹਿਰ ਚੱਲੀ ਆ, ਉਹਦੇ ਸਮਰਥਕ ਨੇ ਪ੍ਰੋਟੈਸਟੈਂਟ ਵਾਲੇ ਤੇ ਪੁਰਾਣੇ ਹੈਗੇ ਕੈਥੋਲਿਕ ਵਾਲੇ, ਦੋਨਾਂ ਦੇ ਵਿਚਾਲੇ ਕੀ ਹੋ ਗਿਆ? ਹੁਣ ਯੁੱਧ ਤਾਂ ਹੋਣੀ ਸੀ, ਲੜਾਈ ਹੋ ਗਈ ਦੋਨਾਂ ਦੇ ਵਿਚਾਲੇ। ਇਹਦੇ ਵਿੱਚ ਪ੍ਰੋਟੈਸਟੈਂਟ ਹਾਰ ਗਏ ਤੇ ਬਾਅਦ ਚ ਜਵਿੰਗਲੀ ਮਾਰਿਆ ਗਿਆ। ਠੀਕ ਹੈ ਜੀ, ਪੰਦਰਾਂ ਸੌ ਇਕੱਤੀ ਦੇ ਵਿੱਚ ਜਿਹੜਾ ਜਵਿੰਗਲੀ ਆ ਉਹ ਮਾਰਿਆ ਗਿਆ, ਕਿਉਂਕਿ ਦੋਨੇ ਧਿਰਾਂ ਦੇ ਵਿਚਾਲੇ ਲੜਾਈ ਹੋ ਗਈ। ਲੜਾਈ ਦੇ ਵਿੱਚ ਪ੍ਰੋਟੈਸਟੈਂਟ ਵਾਲੇ ਹਾਰ ਗਏ ਸੀਗੇ ਤੇ ਜਵਿੰਗਲੀ ਮਾਰਿਆ ਗਿਆ। ਚੌਵੀ, ਕਾਲਵਿਨ ਕੌਣ ਸੀ? ਕਾਲਵਿਨ ਕੌਣ ਸੀ? ਇਹ ਇੱਕ ਫਰਾਂਸੀਸੀ ਕਹਿ ਲਈਏ ਸੁਧਾਰਕ ਸੀ, ਸਮਾਜ ਸੁਧਾਰਕ ਸੀ ਫਰਾਂਸ ਦੇ ਵਿੱਚ। ਤੇ ਕਾਲਵਿਨ ਨੇ ਲੋਕਾਂ ਨੂੰ ਪਵਿੱਤਰ ਤੇ ਨੈਤਿਕ ਜੀਵਨ ਬਤੀਤ ਕਰਨ ਦੀ ਪ੍ਰੇਰਣਾ ਦਿੱਤੀ ਸੀ। ਇਸ ਦੇ ਸਮੂਹਕ ਵਿਚਾਰਾਂ ਨੂੰ ਕਾਲਵਿਨਵਾਦ ਵੀ ਕਹਿੰਦੇ ਆ। ਠੀਕ ਹੈ, ਜਿਹੜੇ ਇਹਦੇ ਸਮੂਹਕ ਵਿਚਾਰ ਨੇ ਸਮੂਹਕ ਰੂਪ ਚ, ਉਹਨਾਂ ਨੂੰ ਕਾਲਵਿਨਵਾਦ ਵੀ ਕਿਹਾ ਜਾਂਦਾ ਹੈਗਾ। ਪੱਚੀ ਨੰਬਰ ਤੇ ਇੰਗਲੈਂਡ ਦੇ ਵਿੱਚ ਚਰਚ ਤੇ ਪੋਪ ਦੇ ਵਿਰੁੱਧ ਆਵਾਜ਼ ਉਠਾਉਣ ਵਾਲਾ ਪਹਿਲਾ ਸੁਧਾਰਕ ਕੌਣ ਸੀ? ਉਹਦਾ ਨਾਂ ਸੀ ਜੌਨ ਵੇਕਲਿਫ। ਜੌਨ ਵੇਕਲਿਫ ਸੀਗਾ। ਇੱਕ ਇਹਦਾ ਚੇਲਾ ਸੀਗਾ ਜੀ, ਉਹਦਾ ਨਾਂ ਸੀ ਜੌਨ ਹਸਨ ਸੀਗਾ। ਤੇ ਚੇਲੇ ਨੂੰ ਨਾ, ਇਹਦੇ ਚੇਲੇ ਨੂੰ ਤਾਂ ਜਿਉਂਦੇ ਹੀ ਸਾੜਤਾ ਸੀਗਾ। ਜਦੋਂ ਇੰਗਲੈਂਡ ਦੇ ਵਿੱਚ ਚਰਚ ਤੇ ਪੋਪ ਦੇ ਵਿਰੁੱਧ ਇਹ ਬੰਦੇ ਨੇ ਆਵਾਜ਼ ਉਠਾਈ, ਇੱਕ ਇਹਦਾ ਚੇਲਾ ਸੀਗਾ ਜੌਨ ਹਸਨ, ਇੰਗਲੈਂਡ ਦੇ ਰਾਜੇ ਨੇ, ਕਿਉਂਕਿ ਉਹ ਕੈਥੋਲਿਕ ਨੂੰ ਮੰਨਦਾ ਸੀਗਾ, ਉਹਨਾਂ ਨੇ ਕੀ ਕੀਤਾ, ਇਹਦੇ ਚੇਲੇ ਨੂੰ ਜਿਉਂਦਿਆਂ ਹੀ ਸਾੜਤਾ ਸੀਗਾ।
ਅੱਗੇ ਆ ਗਿਆ ਜੀ ਪ੍ਰਭੂਤਵ ਦਾ ਕਾਨੂੰਨ। ਪ੍ਰਭੂਤਵ ਦਾ ਜਿਹੜਾ ਕਾਨੂੰਨ ਆ, ਇਹ ਹੈ ਕੀ ਸੀਗਾ, ਜਾਂ ਐਕਟ ਆਫ ਸੁਪਰਮੇਸੀ ਕੀ ਸੀ? ਇਹ ਜਿਹੜਾ ਇੰਗਲੈਂਡ ਦਾ ਰਾਜਾ ਸੀ ਉਸ ਵਕਤ ਹੈਨਰੀ ਅੱਠਵਾਂ, ਇੰਗਲੈਂਡ ਦਾ ਰਾਜਾ ਸੀ ਹੈਨਰੀ ਅੱਠਵਾਂ, ਉਹਨੇ ਪਾਰਲੀਮੈਂਟ ਦੇ ਵਿੱਚ ਪੋਪ ਦੇ ਵਿਰੁੱਧ ਇਹ ਪਾਸ ਕਰਵਾਇਆ ਸੀਗਾ, ਪੋਪ ਦੇ ਵਿਰੁੱਧ ਪਾਸ ਕਰਵਾਇਆ ਸੀ, ਕਿਉਂਕਿ ਇਹ ਜਿਹੜੇ ਇੰਗਲੈਂਡ ਵਾਲੇ ਸੀਗੇ, ਇੰਗਲੈਂਡ ਵਾਲੇ ਚਾਹੁੰਦੇ ਸੀ ਵੀ ਆਪਣੀ ਚਰਚ ਆ ਜਿਹੜੀ ਇੰਗਲੈਂਡ ਦੀ ਚਰਚ, ਉਹ ਦੂਜੇ ਯੂਰਪ ਦੇ ਦੇਸ਼ਾਂ ਨਾਲੋਂ ਅਲੱਗ ਹੋ ਜੇ। ਇਸੇ ਕਰਕੇ ਇਹਨਾਂ ਨੇ ਪ੍ਰਭੂਤਵ ਦਾ ਕਾਨੂੰਨ ਐਕਟ ਆਫ ਸੁਪਰਮੇਸੀ ਹੈਨਰੀ ਅੱਠਵੇਂ ਨੇ ਪਾਰਲੀਮੈਂਟ ਦੇ ਵਿੱਚ ਇਹ ਕਾਨੂੰਨ ਪਾਸ ਕਰਕੇ ਪੋਪ ਦੇ ਵਿਰੁੱਧ, ਜਿਹੜਾ ਰੋਮ ਵਾਲਾ ਪੋਪ ਸੀ ਉਹਦੇ ਵਿਰੁੱਧ ਪਾਸ ਕਰਵਾਇਆ। ਤੇ ਜਿੰਨੇ ਵੀ ਇੰਗਲੈਂਡ ਦੇ ਵਿੱਚ ਚਰਚ ਆ ਉਹਨਾਂ ਦਾ ਫਿਰ ਮੁਖੀ ਆ ਜਿਹੜਾ ਹੈੱਡ ਪੋਪ ਕਹਿ ਲਈਏ, ਉਹ ਆਪ ਬਣ ਗਿਆ ਸੀ, ਇੰਗਲੈਂਡ ਦਾ ਰਾਜਾ ਬਣ ਗਿਆ ਸੀਗਾ ਕਿ ਭਾਈ ਹੁਣ ਸਾਡੇ ਰੋਮ ਰੂਮ ਵਾਲੇ ਨਾਲ ਕੋਈ ਸੰਬੰਧ ਨਹੀਂ ਹੈਗੇ, ਹੁਣ ਸਾਡੀ ਆਪਦੀ ਚਰਚ ਆ। ਇਸੇ ਲਈ ਪ੍ਰਭੂਤਵ ਦਾ ਕਾਨੂੰਨ ਆ ਜਿਹੜਾ ਇੰਗਲੈਂਡ ਦੇ ਰਾਜੇ ਨੇ ਪਾਸ ਕੀਤਾ ਸੀਗਾ। ਸਤਾਈ ਨੰਬਰ ਤੇ ਮਾਰਟਿਨ ਲੂਥਰ ਵਰਮਸ ਦੀ ਸਭਾ ਦੇ ਵਿੱਚ ਕਦੋਂ ਪੇਸ਼ ਹੋਇਆ ਸੀਗਾ? ਤੇ ਇਹ ਪੇਸ਼ ਹੋਇਆ ਸੀਗਾ ਜੀ ਪੰਦਰਾਂ ਸੌ ਇੱਕੀ ਚ। ਕਿਉਂ ਪੇਸ਼ ਹੋਇਆ? ਕਿਉਂਕਿ ਮਾਰਟਿਨ ਲੂਥਰ ਨੇ ਪਚਾਨਵੇਂ ਥੀਸਸ ਲਿਖੇ ਸੀਗੇ, ਪਚਾਨਵੇਂ ਗੱਲਾਂ ਲਿਖੀਆਂ ਸੀ, ਪਚਾਨਵੇਂ ਪ੍ਰਸਤਾਵ ਲਿਖੇ ਸੀ। ਕਿਹਦੇ ਵਿਰੁੱਧ ਲਿਖੇ ਸੀ? ਪੋਪ ਦੇ ਵਿਰੁੱਧ, ਕਿਉਂਕਿ ਮਾਰਟਿਨ ਲੂਥਰ ਨੇ ਪੋਪ ਤੇ ਚਰਚ ਤੇ ਸਿੱਧਾ ਪ੍ਰਹਾਰ ਕੀਤਾ ਸੀਗਾ। ਇਹਨੇ ਪੋਪ ਦੇ ਵਿਰੁੱਧ ਲਿਖੇ ਸੀਗੇ ਤੇ ਵਰਮਸ ਦੀ ਸਦਾ ਮਤਲਬ ਸਭਾ ਦੇ ਵਿੱਚ ਇਹਨੂੰ ਕਿਹਾ ਵੀ ਤੂੰ ਭਾਈ ਪੇਸ਼ ਹੋ, ਅਦਾਲਤ 'ਚ ਪੇਸ਼ ਹੋ, ਤੇ ਉੱਥੇ ਇਹਨੂੰ ਕਿਹਾ ਵੀ ਜਿਹੜੇ ਤੂੰ ਪਚਾਨਵੇਂ ਥੀਸਸ ਲਿਖੇ ਉਹਨਾਂ ਨੂੰ ਜਾਂ ਤਾਂ ਵਾਪਸ ਲੈ ਲਾ, ਨਹੀਂ ਫਿਰ ਤੈਨੂੰ ਅਸੀਂ ਸਜ਼ਾ ਸੁਣਾ ਦਾਂਗੇ। ਤੇ ਮਾਰਟਿਨ ਲੂਥਰ ਨੇ ਉਹਨਾਂ ਨੂੰ ਤਿਆਗਣ ਤੋਂ ਮਨਾ ਕਰਤਾ, ਮਤਲਬ ਵਾਪਸ ਲੈਣ ਤੋਂ ਮਨਾ ਕਰਤਾ, ਤੇ ਬਾਅਦ ਚ ਫਿਰ ਇਹਨੂੰ ਮੌਤ ਦੀ ਸਜ਼ਾ ਵੀ ਸੁਣਾਉਂਦੇ ਹੁੰਦੇ ਆ, ਪਰ ਇਹ ਲੁਕ ਛਿਪ ਕੇ ਭੇਸ ਬਦਲ ਕੇ ਭੱਜ ਜਾਂਦਾ ਹੁੰਦਾ ਗਾ ਮਾਰਟਿਨ ਲੂਥਰ ਵੀ। ਪੰਦਰਾਂ ਸੌ ਇੱਕੀ ਚ ਇਹ ਵਰਮਸ ਦੀ ਸਭਾ ਦੇ ਵਿੱਚ ਡਾਈਟ ਆਫ ਵਰਮਸ ਉੱਥੇ ਪੇਸ਼ ਹੋਇਆ ਸੀ। ਕਿਉਂ ਪੇਸ਼ ਹੋਇਆ? ਕਿਉਂਕਿ ਇਹਨੇ ਪਚਾਨਵੇਂ ਥੀਸਸ ਲਿਖੇ ਸੀ ਪੋਪ ਦੇ ਵਿਰੁੱਧ, ਤੇ ਇਸੇ ਕਾਰਨ ਇਹਨੂੰ ਸੱਦਿਆ ਸੀ ਵੀ ਉਹ ਵਾਪਸ ਲੈ ਲੈ ਭਾਈ। ਅਠਾਈ ਚ ਕੀ ਲਿਖਿਆ ਜੀ? ਜਰਮਨੀ ਦੇ ਵਿੱਚ ਗ੍ਰਹਿ ਯੁੱਧ ਕਦੋਂ ਹੋਇਆ ਸੀਗਾ? ਉੱਤਰੀ ਜਰਮਨੀ ਤੇ ਦੱਖਣੀ ਜਰਮਨੀ ਰਾਜਾਂ ਦੇ ਵਿਚਾਲੇ ਪੰਦਰਾਂ ਸੌ ਛਿਆਲੀ ਚ ਨੌਂ ਸਾਲ ਯੁੱਧ ਚੱਲਦਾ ਰਿਹਾ, ਤੇ ਸਿੱਟੇ ਵਜੋਂ ਪੰਦਰਾਂ ਸੌ ਪਚਵੰਜਾ ਦੇ ਵਿੱਚ ਆਗਸਬਰਗ ਦੀ ਜਿਹੜੀ ਸੰਧੀ ਹੋਈ ਸੀ ਉਹਦੇ ਨਾਲ ਇਹ ਯੁੱਧ ਖਤਮ ਹੋ।